Punjab ਨੇ ਰੰਗਲਾ ਪੰਜਾਬ ਦਾ ਕੀ ਬਣਨਾ ਸੀ? ਇੰਜ ਜਾਪਦਾ ਹੈ ਕਿ ਪੰਜਾਬ ਹੁਣ ਘੁਟਾਲਿਆਂ ਦਾ ਗੜ੍ਹ ਬਣਦਾ ਜਾ ਰਿਹਾ ਹੈ।
ਤੁਸੀਂ ਦੇਖਿਓ ਨਾ, ਦਾਲ ਚ ਕਾਲਾ, ਇਹ ਦਾਲ ਹੀ ਕਾਲੀ ਹੈ, ਪਤੀਲੇ ਹੀ ਕਾਲਾ ਕਰ ਰੱਖਿਆ ਇਹਨਾਂ ਨੇ। ਮੈਂ ਗਿਆਰ੍ਹਵਾਂ ਸਾਲ ਹੋ ਗਿਆ ਅੱਜ ਇਹ ਪੂਰਾ ਲੱਗੇ ਨੂੰ ਇਹਦੇ ਉੱਪਰ ਵਿਸਲ ਬਲੋਰ ਕਰਦੇ ਨੂੰ ਕਿ ਇਹਦੇ ਉੱਪਰ ਕੋਈ ਐਕਸ਼ਨ ਕਰੋ, ਐਕਸ਼ਨ ਕਰੋ। ਮਤਲਬ ਮੈਂ ਪੰਜਾਬ 'ਚ ਕੋਈ ਬੰਦਾ ਨਹੀਂ ਛੱਡਿਆ ਜਿਸ ਨੂੰ ਨਾ ਕਿਹਾ ਹੋਵੇ। ਈਵਨ ਕਿ ਐਫ ਸੀ ਆਰ ਰਾਜੀਵ ਪ੍ਰਾਸ਼ਰ ਜੀ ਨੂੰ ਮੈਂ ਪਰਸਨਲੀ ਮਿਲ ਕੇ ਆਇਆ, ਵੇਨੂ ਪ੍ਰਸਾਦ ਜੀ ਨੂੰ ਪਰਸਨਲੀ ਮਿਲਿਆ, ਡੀ ਸੀ ਪਟਿਆਲਾ ਸ਼੍ਰੀ ਕੁਮਾਰ ਅਮਿਤ ਜੀ ਨੂੰ ਮਿਲਿਆ। ਉਹਨਾਂ ਨੇ ਤਾਂ ਫਾਈਲ ਭਗਾ ਕੇ ਮੂੰਹ ਤੇ ਮਾਰੀ ਕਿ ਦਫਾ ਹੋ ਜਾ ਇੱਥੋਂ ਮੇਰੇ ਰੂਮ ਮੇ ਸੇ। ਪੰਦਰਾਂ ਕਿਲੋ ਮੇਰੇ ਕੋਲ ਕਾਗਜ਼ ਇਕੱਠੇ ਹੋ ਰੱਖੇ ਹੈ ਜਿਹੜੇ ਚੱਕਣੇ ਔਖੇ ਹੈ, ਜਿਨ੍ਹਾਂ ਨੂੰ ਮੈਂ ਇੱਕ ਇੱਕ, ਮੈਂ ਤਾਂ ਪੜ੍ਹਨ ਦੀ ਜ਼ਰੂਰਤ ਨਹੀਂ, ਮੈਂ ਤਾਂ ਸੁਣ ਕੇ ਦੱਸ ਦੂੰਗਾ ਕਿ ਇਹ 'ਚ ਕਿਆ ਲਿਖਿਆ ਹੋਇਆ। ਇੱਕ ਜੇ ਚੈੱਕ ਵੀ ਸੌ ਰੁਪਏ ਦਾ ਗਲਤ ਕਿਸ ਤੋਂ ਕਲਰਕ ਤੋਂ ਬੈਂਕ 'ਚ ਹੋ ਜਾਏ ਨਾ, ਉਹ ਉਹਦੇ ਸਮਨ ਇਸ਼ੂ ਹੋ ਜਾਏ ਨਾ, ਜੇਲ੍ਹ ਹੋ ਜਾਏਗੀ ਉਸਨੂੰ। ਔਰ ਉਹਨੇ ਕਰੋੜਾਂ ਰੁਪਏ ਦੀ ਜ਼ਮੀਨ ਤਹਿਸੀਲਦਾਰ ਸਾਹਿਬ ਨੇ ਅੱਗੇ ਵੇਚਤੀ, ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਉਹਦੀ ਕਿਆ ਕੁਆਲੀਫਿਕੇਸ਼ਨ ਰਹੀ। ਇੱਕ ਆਰ ਟੀ ਆਈ 'ਚ ਸ਼੍ਰੀ ਰਜੇਸ਼ ਧੀਮਾਨ ਜੀ ਦਾ ਵੀ ਨਾਮ ਆ ਗਿਆ। ਦਫ਼ਤਰ 'ਚ ਬੁਲਾ ਕੇ ਕਿਹਾ ਮੈਨੂੰ, ਕਹਿੰਦੇ ਕਿ ਬਾਬਾ ਜੀ ਤੁਸੀਂ ਐਸੇ ਮਸਲੇ ਉਛਾਲਦੇ ਆ, ਤੁਸੀਂ ਕਹਿੰਦੇ ਸ਼ਰਮ ਕਰੋ ਕੁਛ। ਕਹਿੰਦੇ ਟਰੱਕ ਚੜ੍ਹ ਜੂ ਤੁਹਾਡੇ ਉੱਪਰ। ਕਹਿੰਦੇ ਜੇ ਜਵਾਕ ਕੋਈ ਕਿਡਨੈਪ ਹੋ ਗਿਆ ਤਾਂ ਜਿਹੜੇ ਅਫਸਰਾਂ ਦੇ ਖਿਲਾਫ ਬੋਲਦੇ ਆ ਨਾ, ਉਹਨਾਂ ਦੇ ਪੈਰਾਂ 'ਚ ਬੈਠੇ ਹੋਵੋਗੇ।
ਪੰਜਾਬ ਨੇ ਰੰਗਲਾ ਪੰਜਾਬ ਦਾ ਕੀ ਬਣਨਾ ਸੀ? ਇੰਜ ਜਾਪਦਾ ਹੈ ਕਿ ਪੰਜਾਬ ਹੁਣ ਘੁਟਾਲਿਆਂ ਦਾ ਗੜ੍ਹ ਬਣਦਾ ਜਾ ਰਿਹਾ ਹੈ। ਇਹ ਅਸੀਂ ਨਹੀਂ ਕਹਿੰਦੇ, ਇਹ ਸਾਹਮਣੇ ਆਏ ਕੁਝ ਕੁ ਘੁਟਾਲੇ ਕਹਿੰਦੇ ਨੇ ਜੋ ਆਪਣੇ ਆਪ ਦੇ ਵਿੱਚ ਹਜ਼ਾਰਾਂ ਕਰੋੜ ਦੇ ਨੇ। ਪਹਿਲਾਂ ਪੀਐਸਆਈਸੀ ਸਕੈਮ, ਜਿਸ ਦੇ ਵਿੱਚ ਆਈਏਐਸ ਅਧਿਕਾਰੀਆਂ ਦੇ ਨਾਮ ਵੀ ਆਏ, ਉਸ ਤੋਂ ਬਾਅਦ ਅਮਰੂਦ ਬਾਗ ਮੁਆਵਜ਼ਾ ਸਕੈਮ, ਜਿਸ ਦੇ ਵਿੱਚ ਫਿਰ ਵੱਡੇ ਆਈਏਐਸ ਅਧਿਕਾਰੀਆਂ ਦੇ ਨਾਮ ਆਏ, ਤੇ ਇੱਕ ਹੋਰ ਨਵਾਂ ਮਾਮਲਾ ਸਾਹਮਣੇ ਆਇਆ ਹੈ। ਮਾਮਲਾ ਪਟਿਆਲੇ ਦਾ ਹੈ ਤੇ ਚਾਲੀ ਕਰੋੜ ਦੀ ਸ਼ਾਮਲਾਤ ਜ਼ਮੀਨ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ the khabarsaar, ਮੈਂ ਹਾਂ ਤੁਹਾਡੇ ਨਾਲ thakur amandeep singh. ਇਸ ਬਾਰੇ ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਵੇਲੇ ਮੌਜੂਦ ਨੇ ਐਡਵੋਕੇਟ ਮੋਹਿੰਦਰ ਸਿੰਘ ਜੋਸ਼ੀ ਜੀ ਤੇ Varun ਮਲਹੋਤਰਾ ਜੀ। ਸਭ ਤੋਂ ਪਹਿਲਾਂ ਜੋਸ਼ੀ ਸਾਹਿਬ ਨਾਲ ਗੱਲ ਕਰਾਂਗੇ। ਸਰ, ਕਹਿੰਦੇ ਚਾਲੀ ਕਰੋੜ ਦੇ ਕਰੀਬ ਦਾ ਇਹ ਮਾਮਲਾ ਹੈ ਤੇ ਮਾਣਯੋਗ ਕੋਰਟ ਵਿੱਚ ਜਦੋਂ ਪਹੁੰਚਿਆ ਹੈ ਤਾਂ ਮਾਣਯੋਗ ਕੋਰਟ ਨੇ ਹੁਣ ਨੋਟਿਸ ਜਾਰੀ ਕੀਤੇ ਨੇ। ਮਾਮਲਾ ਕੀ ਹੈ, ਕਿਸ ਕਿਸ ਨੂੰ ਹੁਣ ਨੋਟਿਸ ਹੋਏ ਨੇ?
ਅ, ਦੇਖੋ, ਪਟਿਆਲਾ ਡਿਸਟ੍ਰਿਕਟ ਦੇ ਰਾਜਪੁਰਾ ਦੇ ਵਿੱਚ ਇਹ ਜਿਹੜੀ ਹੈਗੀ ਆ ਬਾਈ ਕਨਾਲ ਚਾਰ ਮਰਲੇ ਸ਼ਾਮਲਾਤ ਲੈਂਡ ਸੀਗੀ, ਜਿਹਨੂੰ ਕੁਝ ਬੰਦਿਆਂ ਨੇ ਇਲੀਗਲ ਵੇ ਨਾਲ ਅ, ਜਿਹੜਾ ਹੈਗਾ ਸੇਲ ਡੀਡ ਰਜਿਸਟਰ ਕਰਵਾ ਲਈ ਅਤੇ ਉਹ ਸ਼ਖਸ ਜਿਹੜਾ ਤਹਿਸੀਲਦਾਰ ਸੀ, ਉਸ ਸਮੇਂ ਰਜਿਸਟਰਾਰ ਸੀਗਾ, ਉਹਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ, ਕਿਉਂਕਿ ਉਹਨੇ ਦੇਖਣਾ ਸੀਗਾ ਜਮ੍ਹਾਂਬੰਦੀ 'ਚ ਵੀ ਇਹ ਜਿਹੜੀ ਜ਼ਮੀਨ ਹੈ ਸ਼ਾਮਲਾਤ ਦੀ ਹੈ ਅਤੇ ਇਹਨੂੰ ਕੋਈ ਪ੍ਰਾਈਵੇਟ ਇੰਡੀਵਿਜੂਅਲ ਵੇਚਣ ਦਾ ਕੋਈ ਹੱਕ ਨਹੀਂ ਰੱਖਦਾ ਅਤੇ ਨਾ ਹੀ ਗ੍ਰਾਮ ਪੰਚਾਇਤ ਨੂੰ ਵੇਚਣ ਦਾ ਹੱਕ ਹੈ। According to Punjab Village Common Land Act section ਚਾਰ ਦੇ ਵਿੱਚ ਆਉਂਦਾ ਵੀ ਗ੍ਰਾਮ ਪੰਚਾਇਤ ਜਿਹੜੇ ਸ਼ਾਮਲਾਤ ਦੇ ਰਾਈਟਸ ਨੇ, ਇੰਟਰਸਟ ਨੇ ਜਾਂ ਉਹ ਟਾਈਟਲ ਹੈ, ਉਹ ਜਿਹੜਾ ਗ੍ਰਾਮ ਪੰਚਾਇਤ ਵੇਸਟ ਕਰੂ। ਅਤੇ ਗ੍ਰਾਮ ਪੰਚਾਇਤ ਵੀ ਜਿਹੜਾ ਰੂਲ ਬਾਰਾਂ ਹੈ ਇੱਕ Punjab Village ਕਾਮਨ ਲੈਂਡ ਰੈਗੂਲੇਸ਼ਨ ਰੂਲਜ਼ ਦੇ ਤਹਿਤ ਸੈਕਸ਼ਨ ਬਾਰਾਂ ਤਹਿਤ ਜੇ ਗ੍ਰਾਮ ਪੰਚਾਇਤ ਨੂੰ ਵੀ ਕਿਸੇ ਵਜ੍ਹਾ ਕਰਕੇ ਕੋਈ ਸ਼ਾਮਲਾਤ ਲੈਂਡ ਵੇਚਣ ਦੀ ਨੌਬਤ ਆ ਜੇ ਤਾਂ ਉਹ ਪੰਜਾਬ ਗੌਰਮੈਂਟ ਤੋਂ ਪਰਮਿਸ਼ਨ ਲੈਣੀ ਬਹੁਤ ਜ਼ਰੂਰੀ ਹੈ। ਪਰ ਇਸ ਕੇਸ 'ਚ ਇੰਡੀਵਿਜੂਅਲਾਂ ਨੇ ਜ਼ਮੀਨ ਹੈ ਜਿਹੜੀ ਉਹ ਸਾਜ਼ਬਾਜ਼ ਕਰਕੇ ਵੇਚਤੀ ਅਤੇ ਨਾਲ ਆਫੀਸ਼ੀਅਲ ਨੂੰ ਐਂ ਲੱਗਦਾ ਵੀ ਨਾਲ ਰਲਾ ਲਿਆ, ਕਿਉਂਕਿ ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਰਜਿਸਟਰੀ ਕਰਤੀ, ਜਦੋਂ ਕਿ ਉਹਨਾਂ ਦਾ ਰੈਵਨਿਊ ਰਿਕਾਰਡ ਨੂੰ ਚੈੱਕ ਕਰਨਾ ਬਣਦਾ ਸੀਗਾ। ਇਸ ਤੋਂ ਬਾਅਦ ਇੰਨਾ ਹੀ ਨਹੀਂ, ਉਹ ਤੋਂ ਬਾਅਦ ਇਹਦਾ ਇੰਤਕਾਲ ਹੋਣ ਲੱਗਿਆ ਜਦੋਂ ਉਹ ਕੁਛ ਲਾਲਚੀ ਬੰਦੇ ਆਪਸ ਵਿੱਚ ਟਕਰਾਏ ਅਤੇ ਉਹ ਜਾਂ ਏ ਸੀ ਜਿਹੜਾ ਤਹਿਸੀਲਦਾਰ ਸੀ ਉਹਨੂੰ ਕੋਈ ਬਿੜਕ ਲੱਗੀ ਵੀ ਇਹਦੇ ਵਿੱਚ ਫਸ ਸਕਦੇ ਹਾਂ, ਅਤੇ ਉਹਨੇ ਉਹ ਮੁਤਨਾਜ਼ਾ ਕਰਕੇ ਜਾਣੀ ਡਿਸਪਿਊਟਡ ਮੁਟੇਸ਼ਨ ਕਰਕੇ ਐਸ ਡੀ ਐਮ ਪਾਸ ਭੇਜਤਾ। ਐਸ ਡੀ ਐਮ ਨੇ ਵੀ ਫਿਰ ਆਪਣੀਆਂ ਅੱਖਾਂ ਬੰਦ ਕਰ ਲਈਆਂ, ਪਤਾ ਨਹੀਂ ਕਿਹੜੀ ਵਜ੍ਹਾ ਕਰਕੇ ਉਹਦੀਆਂ ਅੱਖਾਂ ਬੰਦ ਹੋ ਗਈਆਂ ਵੀ ਉਹਨੇ ਵੀ ਇਹ ਚੀਜ਼ ਨੂੰ ਸੈਟਿਸਫਾਈ ਨਹੀਂ ਕੀਤਾ ਆਪਦੇ ਆਪ ਨੂੰ ਵੀ ਕੀ ਜਿਹੜਾ ਇਹ ਸੇਲ ਡੀਡ ਹੋਈ ਹੈ ਉਹ ਬੰਦੇ ਵੇਚਣ ਦੀ ਅਖਤਿਆਰ ਰੱਖਦੇ ਸੀ, ਉਹਨਾਂ ਕੋਲ ਕੋਈ ਟਾਈਟਲ ਸੀਗਾ ਅੱਗੇ ਦੇਣ ਦਾ ਜੋ ਅੱਗੇ ਇਹਨਾਂ ਨੂੰ ਦੇ ਸਕਦੇ ਸੀ, ਪਰ ਉਹਨੇ ਉਹ ਇੰਤਕਾਲ ਮਨਜ਼ੂਰ ਕਰਤਾ। ਇਸ ਤੋਂ ਬਾਅਦ ਇਹਦੀਆਂ ਦੋ ਹੋਰ ਉਦੋਂ ਬਾਅਦ ਫਰਦਰ ਜਿਹੜੇ ਬੰਦਿਆਂ ਦੇ ਹੱਕ 'ਚ ਹੋਈ ਤੀ ਰਜਿਸਟਰੀ, ਉਹਨਾਂ ਨੇ ਅੱਗੇ ਵੀ ਦੋ ਰਜਿਸਟਰੀਆਂ ਕਰੀਆਂ, ਉਹਨਾਂ ਦੀਆਂ ਵੀ ਰਜਿਸਟਰੀਆਂ ਰੈਵਨਿਊ ਅਫਸਰਾਂ ਨੇ ਕਰਤੀਆਂ ਅਤੇ ਉਹਨਾਂ ਦੀਆਂ ਵੀ ਇੰਤਕਾਲ ਜਿਹੜੇ ਹੈਗੇ ਨੇ ਮਨਜ਼ੂਰ ਕਰਤੇ। ਇਸ ਕਰਕੇ ਜਿਹੜਾ ਹੈਗਾ ਇਹ Varun Malhotra, ਇਹ ਜਦੋਂ ਉਹਨਾਂ ਨੂੰ ਇਸ ਗੱਲ ਦਾ ਨੌਲੇਜ ਹੋਈ ਵੀ ਇਹ ਇੱਦਾਂ ਜਿਹੜਾ ਹੈਗਾ ਚਾਲੀ ਕਰੋੜ ਦੀ ਆਸ-ਪਾਸ ਦੀ ਪ੍ਰਾਪਰਟੀ ਹੈ ਜਿਹੜੀ ਉਹ ਇਲੀਗਲ ਵੇ ਨਾਲ ਫੋਰਜ ਡਾਕੂਮੈਂਟ ਦੇ ਆਧਾਰ 'ਤੇ ਜਿਹੜਾ ਸਾਜ਼ਬਾਜ਼ ਕਰਕੇ ਸਰਕਾਰੀ ਅਫਸਰਾਂ ਨਾਲ ਇਹ ਜਿਹੜਾ ਸਕੈਂਡਲ ਹੋਇਆ ਪਿਆ, ਉਹਦੇ ਬਾਰੇ ਇਹਨਾਂ ਨੇ ਕੰਪਲੇਂਟਸ ਕੀਤੀਆਂ, ਰਿਪਰੈਜ਼ੈਂਟੇਸ਼ਨ ਦਿੱਤੀਆਂ, ਈਮੇਲ ਕੀਤੀਆਂ ਵੱਖ-ਵੱਖ ਹਾਇਰ ਅਥਾਰਟੀਜ਼ ਨੂੰ। ਉਸ ਤੋਂ ਬਾਅਦ ਏ ਡੀ ਸੀ ਪਟਿਆਲਾ ਨੇ ਇਹਦੀ ਇਨਕੁਆਇਰੀ ਕਰੀ। ਬਾਵਜੂਦ ਏ ਡੀ ਸੀ ਪਟਿਆਲਾ ਨੇ ਸਾਰਾ ਜਿਹੜਾ ਰੈਵਨਿਊ ਰਿਕਾਰਡ ਘੋਖ ਕੇ ਇਹ ਬਕਾਇਦਾ ਫਾਈਂਡਿੰਗ ਦਿੱਤੀ ਬਈ ਜਿਹੜੀ ਹੈਗੀ ਹੈ ਉੱਨੀ ਸੌ ਅਠਵੰਜਾ ਤੋਂ ਲੈ ਕੇ ਮੁਰੱਬੇਬੰਦੀ ਤੋਂ ਵੇਲੇ ਤੱਕ ਇਹ ਅੱਜ ਤੱਕ ਇਹ ਜ਼ਮੀਨ ਹੈ ਜਿਹੜੀ ਉਹ ਸ਼ਾਮਲਾਤ ਦੇ ਆ ਰਹੀ ਹੈ ਅਤੇ ਇਹਦਾ ਗ੍ਰਾਮ ਪੰਚਾਇਤ ਦਾ ਇਹਦੇ 'ਚ ਪੂਰਾ ਜਿਹੜਾ ਰਾਈਟਸ ਨੇ ਉਹ ਗ੍ਰਾਮ ਪੰਚਾਇਤ ਦੇ ਨੇ। ਅਤੇ ਇਹ ਇਹ ਵੀ ਕਿਹਾ ਉਹਨੇ ਵੀ ਇਹ ਜ਼ਮੀਨ ਨੂੰ ਨਾ ਤਾਂ ਇਹ ਕੋਈ ਪਾਰਟੀਸ਼ਨ ਦੇ ਲਾਇਕ ਹੈ, ਨਾ ਹੀ ਇਹ ਕੋਈ ਪਸ਼ੂਆਂ ਨੂੰ ਚਰਾਉਣ ਲਈ ਕੋਈ ਜਗ੍ਹਾ ਉੱਦਾਂ ਦੀ ਹੋ ਸਕਦੀ ਹੈ ਜਿਹਦੇ 'ਚ ਕੋਈ ਐਕਸੈਪਸ਼ਨਾਂ 'ਚ ਆਉਂਦੀ ਹੋਵੇ, ਉੱਦਾਂ ਦੀ ਕੋਈ ਗੱਲ ਨਹੀਂ। ਅਤੇ ਇਹਦੇ ਇਸ ਕਰਕੇ ਜਿਹੜੀ ਹੈਗੀ ਹੈ ਇਹ ਇਲੀਗਲੀ ਇਹਦੀ ਟਰਾਂਸਫਰ ਹੋਈ ਹੈ। ਅਤੇ ਉਹਨਾਂ ਨੇ ਇਹ ਵੀ ਫਾਈਂਡਿੰਗ ਦਿੱਤੀ ਹੈ ਵੀ ਜਿਹੜੇ ਰੈਵਨਿਊ ਅਫਸਰਾਂ ਨੇ ਉਦੋਂ ਰਜਿਸਟਰੀ ਕੀਤੀ ਜਾਂ ਇੰਤਕਾਲ ਕੀਤਾ, ਉਹਨਾਂ ਨੂੰ ਇਹ ਵਾਚਣਾ ਬਣਦਾ ਸੀ ਰੈਵਨਿਊ ਰਿਕਾਰਡ, ਅਤੇ ਉਹਨਾਂ ਨੇ ਵੀ ਇਹ ਗਲਤ ਕੀਤਾ। ਇਹ ਕਲੀਅਰ ਇਨਕੁਆਰੀ ਆਉਣ ਦੇ ਬਾਵਜੂਦ ਵੀ ਜਿਹੜਾ ਹੈਗਾ SSP Patiala ਨੂੰ ਰਿਪੀਟਡਲੀ ਕੰਪਲੇਂਟਸ ਹੋਈਆਂ, ਡਾਇਰੈਕਟਰ ਪੰਚਾਇਤ ਨੂੰ ਕੰਪਲੇਂਟਸ ਹੋਈਆਂ, ਹੋਮ ਸੈਕਟਰੀ ਪੰਜਾਬ ਨੂੰ ਸ਼ਿਕਾਇਤਾਂ ਹੋਈਆਂ, ਈਮੇਲ ਤਾਂ ਐਸਐਸਪੀ ਰਿਪੀਟਡਲੀ ਹੋਈ ਹੈ ਪਟਿਆਲਾ ਨੂੰ। ਪਰ ਇਹਦੇ 'ਤੇ ਈਵਨ ਜਦੋਂ ਇਹਨੇ ਜ਼ਿਆਦਾ ਰਿਪਰੈਜ਼ੈਂਟੇਸ਼ਨਾਂ ਪਾਉਣੀਆਂ ਸ਼ੁਰੂ ਕਰਤੀਆਂ, ਆਰ ਟੀ I ਮੰਗਣੀ ਸ਼ੁਰੂ ਕਰਤੀ ਵੀ ਮੇਰੀ ਕੰਪਲੇਂਟਸ 'ਤੇ ਜਿਹੜਾ ਪਟੀਸ਼ਨਰ ਕਹਿੰਦਾ ਵੀ ਕੀ ਕਰਿਆ, ਤਾਂ ਉਸ 'ਤੇ ਜਿਹੜਾ ਹੈਗਾ ਇਹਨਾਂ ਨੇ ਫਿਰ ਸਿਵਲ ਸੂਟ ਫਾਈਲ ਕਰਵਾਤਾ ਇੱਕ, ਚਾਰ ਸਾਲ ਹੋ ਗਏ, ਉਹਦੇ ਵਿੱਚ ਵੀ ਕੋਈ ਡਿਵੈਲਪਮੈਂਟ ਨਹੀਂ ਅਜੇ ਤੱਕ, ਉਹਦੇ 'ਚ ਜਵਾਬ ਦਾਵਾ ਵੀ ਫਾਈਲ ਨਹੀਂ ਹੋਇਆ।
ਉਹ ਕਿਹਨੇ ਫਾਈਲ ਕਰਵਾਇਆ?
ਉਹ ਮਿਊਨਿਸਪਲ ਕਮੇਟੀ ਤੋਂ ਕਰਵਾਤਾ ਅਤੇ ਮਿਊਨਿਸਪਲ ਕਮੇਟੀ ਦੇ ਈਓ ਨੇ ਇਹ ਪਰਚਾ ਦਰਜ ਕਰਨ ਲਈ ਐਸ ਐਚ ਓ ਰਾਜਪੁਰਾ ਨੂੰ ਰਿਪੀਟਡਲੀ ਲਿਖਿਆ ਹੋਇਆ, ਪਰ ਉਹ 'ਤੇ ਕੋਈ ਅੱਜ ਤੱਕ ਕਾਰਵਾਈ ਨਹੀਂ ਹੋਈ ਕਿਉਂਕਿ ਬੰਦੇ ਬਹੁਤ ਇਨਫਲੂਐਂਸ਼ੀਅਲ ਲੱਗਦੇ ਨੇ।
ਨਹੀਂ, ਐਮਸੀ ਰਾਜਪੁਰਾ ਦੇ ਈਓ ਨੇ ਵਰੁਣ ਜੀ ਦੀ ਕੰਪਲੇਂਟ ਬਾਬਤ ਰਾਜਪੁਰੇ ਦੇ ਐਸਐਚਓ ਨੂੰ ਕਿਹਾ ਵੀ ਪਰਚਾ ਕਰੋ ਵਰੁਣ ਜੀ ਦੀ ਕੰਪਲੇਂਟ ਤੇ।
ਵਰੁਣ ਜੀ ਦੀ ਕੰਪਲੇਂਟ ਤੋਂ ਉਹਨਾਂ ਦੇ ਨੋਟਿਸ 'ਚ ਆ ਗਿਆ ਵੀ ਇਹ ਪੂਰੀ ਗੜਬੜ ਹੋਈ ਹੋਈ ਹੈ ਅਤੇ ਇਹ ਸ਼ਾਮਲਾਤ ਲੈਂਡ ਇਲੀਗਲ ਵੇ ਨਾਲ ਲੋਕਾਂ ਨੇ ਰਜਿਸਟਰੀਆਂ ਕਰਵਾ ਲਈਆਂ ਅਤੇ ਜਮ੍ਹਾਂਬੰਦੀ 'ਚ ਇੰਦਰਾਜ ਵੀ ਕਰਵਾ ਲਏ। ਤਾਂ ਇਹ ਵਾਰ-ਵਾਰ ਲਿਖ ਰਿਹਾ ਸੀ ਵੀ ਇਹ ਕਬਜ਼ਾ ਵਾਪਸ ਲਓ, ਕਬਜ਼ਾ ਕਰ ਲਿਆ ਉਹਨਾਂ ਨੇ ਅਤੇ ਅੱਗੇ ਵੇਚੀ ਜਾ ਰਹੇ ਨੇ, ਅਤੇ ਉਸ ਕਰਕੇ ਫਿਰ ਉਹਨਾਂ ਨੂੰ ਸਿਵਲ ਸੂਟ ਪਾਉਣਾ ਪਿਆ ਅਤੇ ਨਾਲ ਹੀ ਉਹਨਾਂ ਨੇ ਆਪਣੇ ਲੈਵਲ 'ਤੇ ਲੈਟਰ ਲਿਖਿਆ ਵੀ ਇਹ ਇੱਦਾਂ ਗਲਤ ਸੇਲ ਹੋਈ ਹੋਈ ਹੈ ਜ਼ਮੀਨ ਅਤੇ ਇਹ ਇਹ ਜਿਹੜੀ ਹੈਗੀ ਹੈ ਪਹਿਲਾਂ ਗ੍ਰਾਮ ਪੰਚਾਇਤ ਰਾਜਪੁਰਾ 'ਚ ਆਉਂਦੀ ਸੀ, ਪਰ ਦੋ ਹਜ਼ਾਰ ਉੱਨੀ 'ਚ ਇੱਕ ਨੋਟੀਫਿਕੇਸ਼ਨ ਦੇ ਤਹਿਤ ਹੁਣ ਇਹ ਮਿਊਨਿਸਪਲ ਕੌਂਸਲ ਰਾਜਪੁਰਾ 'ਚ ਆ ਗਈ, ਇਸ ਕਰਕੇ ਇਹਦੇ 'ਤੇ ਐਫ ਆਈ ਆਰ ਕਰਨੀ ਬਣਦੀ ਹੈ, ਐਫ ਆਈ ਆਰ ਕਰੋ। ਪਰ ਸਭ ਨੇ ਅੱਖਾਂ ਬੰਦ ਕਰ ਰੱਖੀਆਂ ਨੇ ਅਤੇ ਕਿਸੇ ਨੇ ਕੋਈ ਕਾਰਵਾਈ ਕੀਤੀ ਨਹੀਂ।
ਸਰ ਜੀ
ਇਸੇ ਕਰਕੇ ਵਰੁਣ ਕੁਮਾਰ ਨੂੰ ਹੁਣ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਮਾਨਯੋਗ ਹਾਈ ਕੋਰਟ ਨੇ ਸਾਰੇ ਮਾਮਲੇ ਨੂੰ ਵਾਚ ਕੇ ਅਤੇ ਅੱਜ ਉਹ ਨੋਟਿਸ ਆਫ ਮੋਸ਼ਨ ਕਰਤਾ। ਚੀਫ ਸੈਕਟਰੀ ਜਿਹੜਾ ਹੈਗਾ Punjab government, D C Patiala, S S P Patiala, S H O Rajpura, ਇਸੇ ਤਰ੍ਹਾਂ ਜਿਹੜਾ ਤਹਿਸੀਲਦਾਰ ਰਾਜਪੁਰਾ, ਇਹਨਾਂ ਨੂੰ ਨੋਟਿਸ ਆਊਟ ਕੀਤਾ।
ਜੀ
ਇਸ ਤੋਂ ਇਲਾਵਾ ਜਿਹੜੇ ਪਟਵਾਰੀ ਨੇ ਇਹ ਇੰਤਕਾਲ ਦਰਜ ਕੀਤਾ ਸੀ, ਕਾਨੂੰਗੋ ਨੇ ਅੱਗੇ ਐਂਟਰ ਕਰਕੇ ਫਾਰਵਰਡ ਕੀਤਾ ਸੀ, ਤਹਿਸੀਲਦਾਰ ਜਿਹਨੇ ਇਹ ਇੰਤਕਾਲ ਮਨਜ਼ੂਰ ਕੀਤਾ ਸੀ ਜਾਂ ਮੁਤਨਾਜ਼ਾ ਕਰਕੇ ਐਸ ਡੀ ਐਮ ਪਾਸ ਵੀ ਤੇ ਐਸ ਡੀ ਐਮ ਨੇ ਜਿਹਨੇ ਉਹ ਬਾਈ ਨੇਮ ਪਾਰਟੀ ਬਣਾਏ ਨੇ, ਉਹਨਾਂ ਨੂੰ ਵੀ ਨੋਟਿਸ ਆਫ ਮੋਸ਼ਨ ਹੋਇਆ।
ਜੀ ਸਰ, ਤੁਸੀਂ ਕਹਿ ਰਹੇ ਹੋ ਵੀ ਅਧਿਕਾਰੀਆਂ ਨੇ ਅੱਖਾਂ ਬੰਦ ਕਰ ਲਈਆਂ। ਮੈਂ ਕਹਿੰਦਾ ਕਿਤੇ ਅੱਖਾਂ ਜ਼ਿਆਦਾ ਵੱਡੀਆਂ ਖੁੱਲੀਆਂ ਹੋਣਗੀਆਂ ਤਾਂ ਹੀ ਤਾਂ ਦੇਖਿਆ ਹੋਣਾ ਨਾ ਵੀ ਕਿਹੜੇ ਵਾਲੀ ਜ਼ਮੀਨ 'ਚ ਗੜਬੜ ਕਰਨੀ ਹੈ।
ਦੇਖੋ, ਅੱਖਾਂ 'ਚ ਕੋਈ ਨਾ ਕੋਈ ਦਵਾਈ ਪਈ ਹੋਊਗੀ, ਇਸੇ ਕਰਕੇ ਅੱਖਾਂ ਬੰਦ ਹੋਈਆਂ, ਅਦਰਵਾਈਜ਼ ਤਾਂ ਇਹ ਮੁਸ਼ਕਿਲ ਹੈ ਵੀ ਜਿਹੜਾ ਹੈਗਾ ਅਫਸਰ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਜਿਹੜੇ।
ਅੱਖਾਂ ਤਾਂ ਖੁੱਲੀਆਂ ਹੋਣਗੀਆਂ, ਸ਼ਾਇਦ ਜ਼ਮੀਰ ਮਰ ਗਏ ਹੋਣਗੇ। ਵਰੁਣ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੇ ਧਿਆਨ 'ਚ ਇਹ ਮਾਮਲਾ ਕਦੋਂ ਆਇਆ, ਤੇ ਉਸ ਤੋਂ ਪਹਿਲਾਂ ਵਰੁਣ ਜੀ ਆਰਟੀ ਐਕਟਿਵਿਸਟ ਨੇ, ਵਰੁਣ ਜੀ ਸੋਸ਼ਲ ਐਕਟਿਵਿਸਟ ਨੇ ਜਾਂ ਵਰੁਣ ਜੀ ਵਿਸਲ ਬਲੋਅਰ ਨੇ?
ਇਹ ਤਾਂ ਇੱਕ ਇੱਛਾ ਸੀ ਕਿ ਪੰਜਾਬ ਵਾਸਤੇ ਮਰਨ ਤੋਂ ਪਹਿਲਾਂ ਕੁਝ ਕਰਕੇ ਜਾਈਏ ਕਿ ਨਾਮ ਯਾਦ ਰਹੇ ਕਿ ਹਾਂ, ਇਹਦੇ ਵਾਸਤੇ ਅਸੀਂ ਇੰਨੇ ਸਾਲਾਂ ਤੋਂ ਇਸੀ ਦੇਸ਼ ਦਾ ਅੰਨ ਖਾ ਰਹੇ ਹਾਂ, ਤਾਂ ਕੁਝ ਹੁਣ ਫਰਜ਼ ਤਾਂ ਬਣਦਾ ਕਿ ਕੁਝ ਆਪਣਾ ਅਦਾ ਕਰਕੇ ਜਾਈਏ। ਤਾਂ ਮੈਂ ਗਿਆਰ੍ਹਵਾਂ ਸਾਲ ਹੋ ਗਿਆ ਅੱਜ ਪੂਰਾ ਲੱਗੇ ਨੂੰ ਇਹਦੇ ਉੱਪਰ ਵਿਸਲ ਬਲੋਰ ਕਰਦੇ ਨੂੰ ਕਿ ਇਹਦੇ ਉੱਪਰ ਕੋਈ ਐਕਸ਼ਨ ਕਰੋ, ਐਕਸ਼ਨ ਕਰੋ, ਪਰ ਇੰਨੇ ਮਤਲਬ ਮੈਂ ਪੰਜਾਬ 'ਚ ਕੋਈ ਬੰਦਾ ਨਹੀਂ ਛੱਡਿਆ ਜਿਸ ਨੂੰ ਨਾ ਕਿਹਾ ਹੋਵੇ। ਈਵਨ ਕਿ ਐਫ ਸੀ ਆਰ ਰਾਜੀਵ ਪ੍ਰਾਸ਼ਰ ਜੀ ਨੂੰ ਮੈਂ ਪਰਸਨਲੀ ਮਿਲ ਕੇ ਆਇਆ, Venu Prasad ਜੀ ਨੂੰ ਪਰਸਨਲੀ ਮਿਲਿਆ, ਡੀ ਸੀ ਪਟਿਆਲਾ ਸ਼੍ਰੀ ਕੁਮਾਰ ਅਮਿਤ ਜੀ ਨੂੰ ਮਿਲਿਆ। ਉਹਨਾਂ ਨੇ ਤਾਂ ਫਾਈਲ ਭਗਾ ਕੇ ਮੂੰਹ ਤੇ ਮਾਰੀ ਕਿ ਦਫਾ ਹੋ ਜਾਓ ਇੱਥੋਂ ਮੇਰੇ ਰੂਮ ਮੇ ਸੇ। ਜਦ ਮੈਂ ਉਹਨਾਂ ਨੂੰ ਦੱਸਿਆ, ਆਰ ਟੀ ਆਈ ਪਾ ਕੇ ਰਿਪੋਰਟ ਦੱਸੀ, ਰਿਪੋਰਟ ਨੰਬਰ ਦੋ ਸੌ ਸ਼ਿਕਾਇਤਾਂ ਕਿ ਸਰ ਦੇਖੋ ਦੋ ਹਜ਼ਾਰ ਅਠਾਰਾਂ 'ਚ ਇਹ ਗਲਤ ਕੰਮ ਹੋ ਰੱਖਿਆ, ਤਾਂ ਉਹਨਾਂ ਨੇ ਵੀ ਕੋਈ ਉਹ ਨਹੀਂ ਕਰਿਆ। ਫਿਰ ਮੈਂ ਐਸ ਐਸ ਪੀ ਸਾਹਿਬ ਨੂੰ ਚਿੱਠੀਆਂ ਲਿਖੀਆਂ, ਹਰ ਕੋਈ ਮੈਨੇ ਅਦਾਰੇ ਸੱਠ ਰਿਪਰੈਜ਼ੈਂਟੇਸ਼ਨ ਹੈ ਔਰ ਪੰਦਰਾਂ ਕਿਲੋ ਮੇਰੇ ਕੋਲ ਕਾਗਜ਼ ਇਕੱਠੇ ਹੋ ਰੱਖੇ ਹੈ, ਜਿਹੜੇ ਚੱਕਣੇ ਔਖੇ ਹੈ, ਜਿਨ੍ਹਾਂ ਨੂੰ ਮੈਂ ਇੱਕ ਇੱਕ ਮੈਂ ਤਾਂ ਪੜ੍ਹਨ ਦੀ ਜ਼ਰੂਰਤ ਨਹੀਂ, ਮੈਂ ਤਾਂ ਸੁਣ ਕੇ ਦੱਸ ਦੂੰਗਾ ਕਿ ਇਹ 'ਚ ਕਿਆ ਲਿਖਿਆ ਹੋਇਆ। ਔਰ ਇਹ ਇਹ ਜਿਹੜਾ ਇੰਨਾ ਕੁ ਕਲੀਅਰ ਕੱਟ ਹੈ ਕਿ ਤੁਸੀਂ ਦੇਖਿਓ ਨਾ ਦਾਲ 'ਚ ਕਾਲਾ, ਇਹ ਦਾਲ ਹੀ ਕਾਲੀ ਹੈ, ਪਤੀਲੇ ਹੀ ਕਾਲਾ ਕਰ ਰੱਖਿਆ ਇਹਨਾਂ ਨੇ। ਔਰ ਇਸ 'ਚ ਦੇਖੋ, ਇਸ ਲਿਖਿਆ ਹੋਇਆ ਜਿਹੜੇ ਪੰਜ ਬੰਦਿਆਂ ਦੇ ਨਾਮ 'ਤੇ ਰਜਿਸਟਰੀ ਤਹਿਰੀਰ ਹੋਈ ਹੈ, ਉਹਨਾਂ 'ਚ ਦੋ ਤਾਂ ਰਜਿਸਟਰੀ ਹੋਣ ਤੋਂ ਪਹਿਲਾਂ ਵੀ ਮਰ- ਪਹਿਲਾਂ ਹੀ ਮਰ ਚੁੱਕੇ ਹੈ। ਮਰੇ ਹੋਏ ਬੰਦਿਆਂ ਦੇ ਨਾਮ 'ਤੇ ਰਜਿਸਟਰੀ ਤਹਿਰੀਰ ਹੋ ਰੱਖੀ ਹੈ ਔਰ ਲਿਖਿਆ ਹੋਇਆ ਕਿ ਸਾਰਾ ਜਿਹੜੇ ਰਜਿਸਟਰੀ ਹੈ ਇਹ ਇਹ ਮ- ਤਨਾਜ਼ੇ 'ਚ ਇੰਤਕਾਲ 'ਚ ਲਿਖਿਆ ਹੋਇਆ ਕਿ ਜਾਲੀ ਪੇਪਰ ਦਿਖਾ ਕੇ ਦਸ ਉਹ ਹੋ ਰਹੀ ਹੈ। ਉਸ ਦੇ ਬਾਵਜੂਦ ਵੀ ਇਹਨਾਂ ਨੇ ਕੋਈ ਨਜ਼ਰ ਨਹੀਂ ਮਾਰੀ ਹੈਗੀ। ਔਰ ਇੰਨਾ ਮਤਲਬ ਬੇਮੁਖ ਹੈ ਪ੍ਰ- ਪ੍ਰਸ਼ਾਸਨ ਜਿਹਦਾ ਕੋਈ ਹਿਸਾਬ ਨਹੀਂ। ਅਗਰ ਇੱਕ ਆਸ਼ਾ ਦੀ ਮੈਨੂੰ ਕਿਰਨ ਅਗਰ ਕਿਸੇ ਤੋਂ ਦੇਖੀਏ, ਇਹ ਮਾਨ ਸਾਹਿਬ ਦੀ ਸਰਕਾਰ 'ਚ ਸਰਦਾਰ ਇੰਦਰਬੀਰ ਨਿੱਜਰ ਜੀ ਜਿਹੜੇ ਮੰਤਰੀ ਸੀ, ਉਹਨਾਂ ਨੂੰ ਜਦ ਮੈਂ ਆਖਰੀ ਮਿਲਿਆ, ਇੰਨੇ ਬੰਦੇ ਇੱਕ ਪਾਸੇ, ਉਹ ਇਕੱਲੇ ਇੱਕ ਪਾਸੇ, ਉਹਨਾਂ ਨੇ ਇੰਨੇ ਪਿਆਰ ਨਾਲ ਮੇਰੀ ਗੱਲ ਕਰੀ, ਸੁਣੀ। ਸੋਲਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਮੈਂ ਉਹਨਾਂ ਨੂੰ ਮਿਲਿਆ ਔਰ ਸਤਾਰਾਂ ਫ- ਫਰਵਰੀ ਨੂੰ ਹੀ ਆਰਡਰ ਕੱਢਤੇ ਪਟਿਆਲੇ ਡੀਸੀ ਸਾਕਸ਼ੀ ਸਾਹਨੀ ਜੀ ਨੇ ਕਿ ਵੀ ਇਹਦੇ ਉੱਪਰ ਇੱਕ ਬੋਰਡ ਲੱਗੇ, ਜਿਹੜਾ ਮੈਂ ਦੋ ਹਜ਼ਾਰ ਗਿਆਰਾਂ ਸਾਲ ਤੋਂ ਬੋਲ ਰਿਹਾ ਕਿ ਵੀ ਇਹਦੇ ਉੱਪਰ ਬੋਰਡ ਲਗਾਓ ਕਿ ਅੱਗੇ ਜਗ੍ਹਾ ਨਾ ਵਿਕ ਸਕੇ। ਔਰ ਉਹ ਉਹਦੇ ਵਾਸਤੇ ਇੱਕ ਲਾਲ ਐਂਟਰੀ ਹੋਣ ਵਾਸਤੇ ਲਿਖਿਆ। ਇੱਕ ਤੀਸਰੀ ਲੈਟਰ ਲਿਖੀ ਐਸਐਸਪੀ ਸਾਹਿਬ ਨੂੰ ਕਿ ਵੀ ਇਹਦੇ ਉੱਪਰ ਜਿਹੜੇ ਕਲਪਰੇਟਸ ਹੈ ਉਹਨਾਂ ਦੇ ਉੱਪਰ ਦਰਜ ਕਰੋ ਐਫ ਆਈ ਆਰ, ਪਰ ਉਹ ਹਾਲੇ ਤੱਕ ਨਹੀਂ ਹੋਈ ਹੈਗੀ। ਤੁਸੀਂ ਦੇਖੋ ਕਿ ਇਹ ਕਿਉਂ ਨਹੀਂ ਹੋਈ ਹੈਗੀ, ਹੁਣ ਤੁਹਾਨੂੰ ਆਪ ਹੀ ਪਤਾ ਸਮਝ ਆ ਜਾਏਗੀ ਕਿ ਗੱਲ
ਕਲਪ੍ਰਿਟਸ ਤਾਂ ਇੱਥੇ ਵਰੁਣ ਜੀ ਹੋਣਗੇ ਵੀ ਕਈ ਨਾ। ਇੱਕ ਤਾਂ ਕਲਪ੍ਰਿਟ ਉਹ ਹੋ ਗਿਆ ਜਿਹਨੇ ਜ਼ਮੀਨ ਲਈ ਹੈ, ਇੱਕ ਕਲਪ੍ਰਿਟ ਉਹ ਹੋ ਗਿਆ ਜਿਹਦੇ ਕਰਕੇ ਉਹ ਜ਼ਮੀਨ ਮਿਲੀ ਹੈ, ਜਾਂ ਉਹ ਅਧਿਕਾਰੀ ਜਿਨ੍ਹਾਂ ਨੇ ਅੱਗੇ ਵੇਚੀ ਹੈ ਜਾਂ ਹੈਲਪ ਕੀਤੀ ਹੈ ਵੇਚਣ ਦੇ ਵਿੱਚ ਤੇ ਆਪਣਾ ਜ਼ਮੀਰ ਮਾਰ ਕੇ ਅੱਖਾਂ ਬੰਦ ਕਰਕੇ ਕਹਿੰਦੇ ਚੱਲਣ ਦੋ ਕੰਮ।
ਲਈ ਹੈ ਨਹੀਂ ਅੱਗੇ ਵੇਚੀ ਹੈ। ਇੱਕ ਜੇ ਚੈੱਕ ਵੀ ਸੌ ਰੁਪਏ ਦਾ ਗਲਤ ਕਿਸ ਤੋਂ ਕਲਰਕ ਤੋਂ ਬੈਂਕ 'ਚ ਹੋ ਜੇ ਨਾ, ਉਹ ਉਹਦੇ ਸਮਨ ਇਸ਼ੂ ਹੋ ਜਾਏ ਨਾ, ਜੇਲ੍ਹ ਹੋ ਜਾਏਗੀ ਉਸਨੂੰ। ਔਰ ਉਰੇ ਕਰੋੜਾਂ ਰੁਪਏ ਦੀ ਜ਼ਮੀਨ ਤਹਿਸੀਲਦਾਰ ਸਾਹਿਬ ਨੇ ਅੱਗੇ ਵੇਚਤੀ, ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਉਹਨਾਂ ਦੀ ਕਿਆ ਕੁਆਲੀਫਿਕੇਸ਼ਨ ਰਹੀ। ਔਰ ਦੇਖੋ ਹੁਣ ਉਹ ਉਹਨਾਂ 'ਚ ਮੈਂ ਜਦ ਆਰ ਟੀ I ਆਈ ਤਾਂ ਇੱਕ ਆਰ ਟੀ I 'ਚ ਸ਼੍ਰੀ ਰਜੇਸ਼ ਧੀਮਾਨ ਜੀ ਦਾ ਵੀ ਨਾਮ ਆ ਗਿਆ, ਜਿਹੜੇ ਕਿ ਉਹ ਬਹੁਤ ਚਰਚਿਤ ਅਮਰੂਦ ਬਾਗ ਸਕੈਂਡਲ 'ਚ ਵੀ ਉਹਨਾਂ ਦਾ ਇਨਵੋਲਵਮੈਂਟ ਹੈ। ਔਰ ਇਸ ਚੱਕਰ 'ਚ ਤੁਸੀਂ ਦੇਖੋ ਕੋਈ ਬੰਦਾ ਐਕਸ਼ਨ ਹੀ ਨਹੀਂ ਕਰਨਾ ਚਾਹੁੰਦਾ ਹੈਗਾ। ਔਰ ਲੋਕ ਇਹਨਾਂ ਦੇ ਦਫ਼ਤਰਾਂ 'ਚ ਬਿਠਾ ਕੇ ਮੈਨੂੰ ਧਮਕਾਉਂਦੇ ਆ, ਮਤਲਬ ਉਹ ਜੋ ਮੈਂ ਧਮਕੀਆਂ ਮੈਨੂੰ ਦਿੰਦੇ ਆ, ਉਹ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ ਕਿ ਕਿਆ ਕਿਆ ਕਹਿੰਦੇ ਆ।
ਨਹੀਂ, ਦੱਸੋ ਜ਼ਰੂਰ, ਲੋਕਾਂ ਨੂੰ ਪਤਾ ਲੱਗੇ ਨਾ, ਰੱਬ ਨਾ ਕਰੇ, ਕਿਉਂਕਿ ਕਿਉਂਕਿ ਮੈਂ ਤੁਹਾਨੂੰ ਦੱਸਦਾ ਹਾਂ ਵਿਸਲ ਬਲੋਅਰਸ ਦਾ ਅੱਜ ਕੱਲ੍ਹ ਬਹੁਤ ਮਾੜਾ ਹਾਲ ਹੈ ਜੀ, ਕਿਉਂਕਿ ਅਮਰੂਦ ਮੁਆਵਜ਼ਾ ਜਿਹੜਾ ਸਕੈਮ ਸੀਗਾ ਉਸ ਦੇ ਵਿੱਚ ਵੀ ਵਿਸਲ ਬਲੋਅਰਸ ਦੇ ਖਿਲਾਫ ਹੀ ਇੱਕ ਕੰਪਲੇਂਟ ਲਈ ਗਈ ਬਲੈਕਮੇਲਿੰਗ ਦੀ, ਠੀਕ ਹੈ।
ਹਾਂ, ਚਲੋ ਮਾੜਾ ਹਾਲ ਹੈ ਬੜਾ।
ਹਾਲਾਂਕਿ ਚਲੋ ਆਨਰੇਬਲ ਹਾਈ ਕੋਰਟ ਨੇ ਉਹ ਦੇਖਿਆ ਪਰਖਿਆ ਤੇ ਅੱਗੇ ਪੁਲਿਸ ਮਜਬੂਰਨ ਕੁਝ ਨਹੀਂ ਕਰ ਸਕੀ, ਪਰ ਪੂਰੀ ਜ਼ੋਰ ਪੁਰਜ਼ੋਰ ਕੋਸ਼ਿਸ਼ ਰਹਿੰਦੀ ਹੈ। ਇਸ ਕਰਕੇ ਤੁਸੀਂ ਇਹ ਜ਼ਰੂਰ ਦੱਸੋ ਤੁਹਾਨੂੰ ਕੀ ਕੀ ਕਿਹਾ ਜਾਂਦਾ ਹੈ।
ਮੈਨੂੰ ਦਫ਼ਤਰ 'ਚ ਬੁਲਾ ਕੇ ਕਿਹਾ, ਮੈਨੂੰ ਕਹਿੰਦੇ ਕਿ ਬਾਬਾ ਜੀ ਤੁਸੀਂ ਐਸੇ ਮਸਲੇ ਉਛਾਲਦੇ ਆ, ਤੁਸੀਂ ਕਹਿੰਦੇ ਸ਼ਰਮ ਕਰੋ ਕੁਛ, ਕਹਿੰਦੇ ਟਰੱਕ ਚੜ੍ਹ ਜੂ ਤੁਹਾਡੇ ਉੱਪਰ।
ਕਹਿੰਦੇ ਜੇ ਜਵਾਕ ਕੋਈ ਕਿਡਨੈਪ ਹੋ ਗਿਆ ਤਾਂ ਜਿਹੜੇ ਅਫਸਰਾਂ ਦੇ ਖਿਲਾਫ ਬੋਲਦੇ ਆ ਨਾ, ਉਹਨਾਂ ਦੇ ਪੈਰਾਂ 'ਚ ਬੈਠੇ ਹੋਣਗੇ ਕਿ ਮੇਰਾ ਕੁਝ ਕਰੋ ਜੀ। This is what ਮੈਂ ਬਾਈ ਨੇਮ ਦੱਸਿਆ ਕਿ ਇੱਕ ਹਮੀਰ ਸਿੰਘ ਨਾਮ ਦਾ ਇਹਨਾਂ ਦਾ ਬੰਦਾ ਸੀ, ਉਸਨੇ ਮੈਨੂੰ ਆਹ ਧਮਕੀ ਦਿੱਤੀ। ਮੈਂ ਕੰਪਲੇਂਟ ਵੀ ਕਰੀ, ਮੇਰੇ ਤੇ ਐਕਸ਼ਨ ਕਿਆ ਹੋਣਾ? ਉਹਨਾਂ ਨੂੰ ਤਹਿਸੀਲਦਾਰ ਬਣਾ ਕੇ, ਉਹਨਾਂ ਦੇ ਕਿਆ ਨਾਇਬ ਤਹਿਸੀਲਦਾਰ ਬਣਾ ਕੇ ਦੁੱਧ ਸਾਦਾ ਲਗਾਤਾ। ਇਹ ਦੇਖੋ, ਇਹ ਤਾਂ ਹਾਲਤ ਹੈ। ਜਿਹੜੇ ਬੰਦੇ ਦਫ਼ਤਰ 'ਚ ਬੈਠ ਕੇ ਪਹਿਲਾਂ ਤੋਂ ਬੜੀ ਧਰਮ ਕਰਮ ਦੀਆਂ ਗੱਲਾਂ ਕਰਦੇ ਰਹੇ ਕਿ ਹਾਂ ਜੀ ਇਸ ਤਰ੍ਹਾਂ ਇਸ ਤਰ੍ਹਾਂ, ਜਦੋਂ ਉਹਨਾਂ ਦਾ ਸਟਾਫ ਉੱਠ ਕੇ ਚਲਾ ਗਿਆ ਨਾ, ਜਦ ਮੈਂ ਰਹਿ ਗਿਆ ਇਕੱਲਾ, ਫਿਰ ਉਹਨਾਂ ਨੇ ਰੰਗ ਦਿਖਾਉਣਾ ਸ਼ੁਰੂ ਕਰਿਆ ਕਿ ਐਸੀਆਂ ਗੱਲਾਂ ਮੈਨੂੰ ਉੱਥੇ ਧਮਕਾਉਂਦੇ ਆ। ਹੁਣ ਦੱਸੋ ਤੁਸੀਂ ਆਪ ਅੰਦਾਜ਼ਾ ਲਗਾਓ। ਮੈਨੂੰ ਕਹਿੰਦੇ ਕੁਮਾਰ ਅਮਿਤ ਜੀ ਦੀ ਵਾਈਫ ਮੇਰੇ ਖਿਆਲ ਹੈ ਪੁਲਿਸ 'ਚ ਐਸ ਐਸ ਪੀ, ਕਹਿੰਦੇ ਕੋਈ ਕੇਸ ਪੈ ਗਿਆ ਨਾ, ਬਾਹਰ ਨਹੀਂ ਨਿਕਲਣੇ ਦੇ। ਮਤਲਬ ਇਹ ਇਹ ਉਹ ਥ੍ਰੈਟਸ ਉਹਨੂੰ ਦੇ ਰਿਹਾ ਜਿਹੜਾ ਕਿ ਪੰਜਾਬ ਬਾਰੇ ਸੋਚ ਰਿਹਾ। ਕਈ ਲੋਕ ਕਹਿੰਦੇ ਯਾਰ ਮੈਨੂੰ ਲੋਕ ਐਸੀ ਐਸੀਆਂ ਗੱਲਾਂ ਬੋਲਦੇ, ਤੂੰ ਤਾਂ ਹਨੂਮਾਨ ਬਣੀ ਫਿਰਦਾ, ਤੂੰ ਨਿਹੰਗ ਹੈ, ਤੂੰ ਕਿਹੜੇ ਚੱਕਰਾਂ 'ਚ ਪਿਆ, ਤੇਰੀ ਤੈਨੂੰ ਮਿਲੂਗੀ ਇਹ ਜ਼ਮੀਨ? ਮੈਨੂੰ ਨਹੀਂ ਚਾਹੀਦੀ, ਮੈਨੂੰ ਤਾਂ ਇੱਕ ਇਸ 'ਚੋਂ ਰਸੀਦੀ ਟਿਕਟ ਜਿੰਨੀ ਵੀ ਜਗ੍ਹਾ ਨਹੀਂ ਚਾਹੀਦੀ, ਨਾ ਮੇਰੀ ਹੈਗੀ ਹੈ ਨਾ ਮੈਨੂੰ ਚਾਹੀਦੀ ਹੈ। ਇਹ ਪੰਜਾਬ ਦੀ ਤਾਂ ਜਗ੍ਹਾ ਹੈਗੀ ਹੈ। ਚਾਰ ਤਿੰਨ ਕਰੋੜ ਦੀ ਪੋਪੂਲੇਸ਼ਨ ਹੈ, ਅਠਾਰਾਂ ਰੁਪਏ ਦੀ ਹਰ ਬੰਦੇ ਦਾ ਜ਼ਮੀਨ ਮਿਲੇਗੀ ਇਸ ਨੂੰ। ਇਹ ਜੇ ਦੇਖਿਆ ਜਾਏ ਤਾਂ ਚਾਲੀ ਕਰੋੜ ਰੁਪਏ ਦੀ ਜ਼ਮੀਨ ਹੈ। ਔਰ ਇੱਕ ਆਈਏਐਸ ਅਫਸਰ ਬਿਆਲੀ ਲੱਖ ਰੁਪਇਆ ਮਹੀਨੇ ਦੀ ਤਨਖਾਹ 'ਚ ਸੌ ਸਾਲ ਨੌਕਰੀ ਕਰੇ ਤਾਂ ਜਾ ਕੇ ਬਿਆਲੀ ਕਰੋੜ ਰੁਪਇਆ ਬਣੇਗਾ ਜਾ ਕੇ। ਇੰਨੇ ਦੀ ਇਹ ਜ਼ਮੀਨ ਹੈ, ਯਾਨੀ ਕਿ ਸੌ ਸਾਲ ਦੀ ਇਹਨਾਂ ਨੂੰ ਕਮਾਈ ਤਾਂ ਮੈਂ ਇਕੱਲਾ ਹੀ ਦੇ ਰਿਹਾ ਇਹਨਾਂ ਨੂੰ। ਭਈ ਜੇ ਐਸੇ ਹੋਰ ਵੀ ਲੋਕ ਮੈਨੂੰ ਦੇਖ ਕੇ ਪ੍ਰੇਰਿਤ ਹੋਣ ਤਾਂ ਆਪਣਾ ਪੰਜਾਬ ਤਾਂ ਵੈਸੇ ਹੀ ਸੋਨੇ ਦਾ ਸ਼ੇਰ ਬਣ ਜਾਏਗਾ, ਪਹਿਲੇ ਹੀ ਇਸ ਦਾ ਇੰਨਾ ਤਰੱਕੀ ਕਰ ਜਾਣਗੇ।
ਵਰੁਣ ਜੀ, ਤੁਸੀਂ ਕਿਹਾ ਆਰਟੀਆਈ 'ਚ ਕਿਤੇ ਨਾਮ ਆਇਆ ਰਾਜੇਸ਼ ਧੀਮਾਨ ਜੀ ਦਾ, ਉਹ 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 ਕਿਹੜੀ ਸੀਗੀ? ਹਾਂਜੀ, ਪਲੀਜ਼ ਤੁਸੀਂ ਇੱਕ ਵਾਰ ਦਿਖਾ ਸਕਦੇ ਹੋ?
ਇਹਦੇ ਵਿੱਚ ਲੱਗੀ ਹੋਈ ਹੈ, ਆਹ ਦੇਖੋ, ਐਸੇ ਲਿਖਿਆ ਹੋਇਆ ਰਾਜੇਸ਼ ਧੀਮਾਨ ਜੀ ਦਾ, ਉਹ 'ਚ ਨਾਮ ਆਇਆ ਹੋਇਆ।
ਜੀ।
ਹਿੰਦੁਸਤਾਨ ਟਾਈਮਸ ਨੇ ਇਹਦੀ ਖਬਰ ਵੀ ਛਾਪੀ ਹੈ ਔਰ ਉਹ ਉਸ ਦੇ ਉੱਪਰ ਦੱਸਿਆ ਵੀ ਇਹ ਇਹ 'ਚ ਆਇਆ। ਪਰ ਹੁਣ ਕਿਆ ਕਰੇ, ਕੋਈ ਸੁਣ ਕੇ ਹੀ ਰਾਜੀ ਨਹੀਂ ਹੈਗਾ। ਉਹ ਕਹਿੰਦੇ यहाँ तक आते आते सूख जाती हैं सभी नदियाँ, हमें मालूम है पानी यहाँ ठहरा होगा। ਸਾਨੂੰ ਪਤਾ ਹੈ ਕਿ ਜਿਹੜਾ ਇਨਸਾਫ ਹੈ ਉਰੀ ਆ ਕੇ ਮਿਲੇਗਾ ਜਾ ਕੇ। ਪਾਣੀ ਇੱਥੇ ਠਹਿਰਿਆ ਹੋਇਆ, ਇੱਥੇ ਪਿਆਸ ਬੁੱਝਦੀ ਹੈ ਹਰ ਇਨਸਾਨ ਦੀ ਜਿਹੜਾ ਦੁਖੀ ਹੈ। ਅਸੀਂ ਦੁਖੀ ਹੋ ਕੇ ਉਰੇ ਆਏ ਹਾਂ, ਤਾਂ ਹੀ ਇਹਨਾਂ ਵਕੀਲ ਸਾਹਿਬ ਨੂੰ ਹੁਣ ਦੇਖੋ, ਹਰ ਤੁਹਾਨੂੰ ਇੱਥੇ ਕੋਈ ਸੌਖਾ ਕੰਮ ਤਾਂ ਹੁੰਦਾ ਨਹੀਂ, ਹਰ ਚੀਜ਼ ਦੇ ਪੈਸੇ ਲੱਗਦੇ ਆ। ਪਰ ਜੇ ਆਪਾਂ ਜਦ ਸਾਰਾ ਛੱਡ ਕੇ ਉਰੇ ਮਰ ਜਾਣਾ, ਜੇ ਪੰਜਾਬ ਵਾਸਤੇ ਕੁਝ ਥੋੜ੍ਹਾ ਜਿਹਾ ਦੇ ਕੇ ਚਲੇ ਜਾਏਂਗੇ, ਕੀ ਫਰਕ ਪਏਗਾ? ਇਹ ਤਾਂ ਕੁਛ ਕੁਛ ਪਰਸੈਂਟ ਹੋਏਗਾ ਜਿਹੜਾ ਆਪਣੇ ਦੇਸ਼ ਵਾਸਤੇ ਲਾਏਂਗੇ। ਮੈਂ ਤਾਂ ਹਰ ਇੱਕ ਨੂੰ ਕਹੂੰਗਾ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਨਾ, ਇਸ ਨੂੰ, ਇਸ ਧਰਤੀ ਨੂੰ ਕੁਝ ਅੱਛਾ ਕਰਨਾ ਹੈ, ਆਪਣਾ ਕੁਝ ਫਰਜ਼ ਅਦਾ ਕਰਕੇ ਜਾਓ। ਮੇਰਾ ਬਸ ਆਹੀ ਇੱਕ ਸੁਪਨਾ।
ਲੇਕਿਨ ਬੜੀ ਵੱਡੀ ਗੱਲ ਹੈ, ਆਪਣੇ ਦਫ਼ਤਰ ਦੇ ਵਿੱਚ ਬੈਠ ਕੇ ਹੀ ਜਿਹੜੇ ਅਧਿਕਾਰੀ ਵਰੁਣ ਜੀ ਨੂੰ, ਕਿਉਂਕਿ ਇਹਨਾਂ ਨੇ ਚਾਲੀ ਕਰੋੜ ਦੇ ਜ਼ਮੀਨ ਗਬਨ ਦਾ ਮਾਮਲਾ ਚੁੱਕਿਆ, ਸ਼ਿਕਾਇਤਾਂ ਕੀਤੀਆਂ, ਕਈ ਅਧਿਕਾਰੀਆਂ ਨੂੰ ਚੰਗੀਆਂ ਨਹੀਂ ਲੱਗੀਆਂ ਤੇ ਉਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ ਬਿਠਾ ਕੇ ਹੀ ਜਾਨੋਂ ਮਾਰਨ ਦੀ, ਪਰਿਵਾਰ ਨੂੰ ਮਾਰਨ ਦੀਆਂ ਗੱਲਾਂ ਜਿਹੜੀਆਂ ਕੀਤੀਆਂ ਨੇ, ਉਸ ਦੇ ਬਾਵਜੂਦ ਇਹਨਾਂ ਨੇ ਮਾਣਯੋਗ ਹਾਈ ਕੋਰਟ ਦਾ ਰੁਖ ਅਖਤਿਆਰ ਕੀਤਾ ਤੇ ਮਾਣਯੋਗ ਹਾਈ ਕੋਰਟ ਦੇ ਉੱਤੇ ਪੂਰਾ ਵਿਸ਼ਵਾਸ ਹੈ ਤੇ ਨੋਟਿਸ ਵੀ ਹੋਇਆ ਹੈ। ਤੇ ਨੋਟਿਸ ਕਿੰਨਿਆਂ ਨੂੰ ਹੋਇਆ? ਪੰਦਰਾਂ ਜਣਿਆਂ ਨੂੰ ਹੋਇਆ ਹੈ ਨੋਟਿਸ। ਪੰਜਾਬ ਸਰਕਾਰ ਨੂੰ through chief secretary Punjab, D C Patiala ਨੂੰ, SSP Patiala ਨੂੰ, ਐਸਐਚਓ ਰਾਜਪੁਰਾ ਨੂੰ, ਐਸਡੀਐਮ ਰਾਜਪੁਰਾ, ਈਓ ਐਮਸੀ ਰਾਜਪੁਰਾ, ਤਹਿਸੀਲਦਾਰ Rajpura, ਇੱਕ ਸ਼੍ਰੀ ਸਤਿੰਦਰ ਕੁਮਾਰ ਜੀ, the then sub registrar Rajpura, Shri Rajesh Dhiman, sub registrar Rajpura, the then Shri Rajesh Kumar, the then tehsildar Rajpura, Shri Dharam Singh, the then Kanungo Rajpura, Shri Rupinder Singh, the then patwari, Shri Gurmeet Singh, the then sub registrar Rajpura, Shri Balwinder Singh, the then Kanungo, Shri Surinder Singh Mandal, the then patwari ਹਲਕਾ ਰਾਜਪੁਰਾ। ਇਹ ਪੰਦਰਾਂ ਜਣਿਆਂ ਨੂੰ ਨੋਟਿਸ ਜੋ ਹੈ ਉਹ ਇਸ਼ੂ ਹੋਇਆ ਜੀ।
ਇਸ 'ਚ ਹੋਰ ਤੁਹਾਨੂੰ ਖਾਸ ਹੈ, ਇਸ ਸੁਰਿੰਦਰ ਮੰਡਲ ਜਿਹੜੇ ਪਟਵਾਰੀ ਜੀ ਹੈ, ਉਹ ਹੁਣ ਵੀ ਐਡ ਹੌਕ ਬੇਸਿਸ ਦੇ ਉੱਪਰ ਲੱਗੇ ਹੋਏ ਆ। ਦੇਖੋ, ਇਹ- ਇਹਦੇ ਵਿੱਚ ਰਾਜਪੁਰਾ 'ਚ ਇਹ ਲੱਗੇ ਹੋਏ ਆ, ਇਹਨਾਂ ਦੇ ਉੱਪਰ ਕੋਈ ਐਕਸ਼ਨ ਤਾਂ ਕਿਆ ਇਹਨਾਂ ਨੂੰ ਤਾਂ ਹੋਰ ਫਿਰ ਤੁਸੀਂ ਹੋਰ ਕਰੋ ਕੋਈ ਕਾਰਵਾਈ ਐਸੀ, ਸਾਨੂੰ ਦੱਸੋ ਕਿ ਕਿੱਥੋਂ ਅਸੀਂ ਕਰੀਏ ਲੁੱਟ ਖੋਹ। ਇਹ ਦੇਖੋ, ਇਹ ਹਾਲ ਆ ਪੰਜਾਬ ਦੇ ਸਿਸਟਮ ਦੇ।
ਨਹੀਂ, ਵੈਸੇ ਬਹੁਤ ਅ, ਕਿ ਸਵਾਲ ਸਭ ਤੋਂ ਵੱਡਾ ਇਹ ਹੈ, ਇੱਕ ਤਾਂ ਸ਼ਾਮਲਾਤ ਜ਼ਮੀਨ, ਦੂਜੀ ਗੱਲ ਜਿਹੜੇ ਅਧਿਕਾਰੀਆਂ ਨੇ ਇਸ ਦੀ ਰਜਿਸਟਰੀ ਕਰਵਾਉਣ ਦੀ, ਵੇਚਣ ਦੀ ਪਰਮਿਸ਼ਨ ਦਿੱਤੀ, ਸਾਈਨ ਕੀਤੇ, ਸਾਰਾ ਕੁਝ ਹੋਇਆ, ਕੀ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹ ਗਲਤ ਕੰਮ ਕਰ ਰਹੇ ਨੇ, ਜਾਂ ਫਿਰ ਕੋਈ ਐਸਾ ਪਰਦਾ ਅੱਖਾਂ ਤੇ ਜ਼ਮੀਰ ਤੇ ਪੈ ਗਿਆ ਜਿਸ ਨੇ ਇਹ ਸੋਚਣ ਹੀ ਨਹੀਂ ਦਿੱਤਾ ਕਿ ਸਾਡੇ ਇਸ ਕਾਰੇ ਦੇ ਨਾਲ ਪੰਜਾਬ ਦਾ ਬੇੜਾ ਗਰਕ ਹੋਣਾ ਹੈ, ਪੰਜਾਬ ਦੇ ਖਜ਼ਾਨੇ ਨੂੰ ਚੂਨਾ ਲੱਗਣਾ ਹੈ, ਪੰਜਾਬ ਦੀ ਅਣਮੁੱਲੀ ਜ਼ਮੀਨ ਜਿਹੜੀ ਹੈ ਉਹ ਅਸੀਂ ਇਲੀਗਲ ਤਰੀਕੇ ਨਾਲ ਕਿਸੇ ਨੂੰ ਦੇ ਰਹੇ ਹਾਂ? ਇਹ ਕਿਉਂ ਕੀਤਾ ਗਿਆ, ਕਾਰਨ ਕੀ ਸੀ, ਇਹ ਤਾਂ ਉਹੀ ਦੱਸ ਸਕਦੇ ਨੇ ਵੀ ਐਸਾ ਪਰਦਾ ਕਿਹੜਾ ਪਿਆ, ਜ਼ਮੀਰ ਕਿਹੜੇ ਉਸ ਦਿਨ ਜਿੰਦਰੇ 'ਚ ਬੰਦ ਕਰਕੇ ਆਏ ਸੀ ਜਦੋਂ ਸਾਈਨ ਕਰਨ ਲੱਗੇ ਇਸ ਜ਼ਮੀਨ ਦੇ ਕਾਗਜ਼ਾਂ ਤੇ। ਪਰ ਉਲਟਾ ਵਿਸਲ ਬਲੋਰ ਨੂੰ ਤੰਗ ਕਰ ਰਹੇ ਹੋ। ਵਿਸਲ ਬਲੋਰਸ ਦੇ ਨਾਲ ਜੋ ਕੁਝ ਹੁੰਦਾ ਹੈ ਬੀਤੇ ਕੁਝ ਦਿਨਾਂ ਤੋਂ, ਜਾਂ ਕਹੀਏ ਬੀਤੇ ਕੁਝ ਘੁਟਾਲਿਆਂ ਦੇ ਵਿੱਚ, ਚਾਹੇ ਪੀਐਸਆਈਸੀ ਸਕੈਮ ਹੋਵੇ, ਚਾਹੇ ਅਮਰੂਦ ਬਾਗ ਮੁਆਵਜ਼ਾ ਘੁਟਾਲਾ ਹੋਵੇ, ਉਹਨਾਂ ਦੇ ਵਿੱਚ ਦੇਖਿਆ ਜਾ ਚੁੱਕਿਆ ਹੈ। ਤੇ ਵਰੁਣ ਜੀ ਨੂੰ ਸਾਡੇ ਵੱਲੋਂ ਵੀ ਇਹੀ ਸਲਾਹ ਹੋਏਗੀ, ਵਰੁਣ ਜੀ ਅਲਰਟ ਰਹੋ, ਕੁਛ ਨਹੀਂ ਪਤਾ ਤੁਹਾਨੂੰ ਪਿਆਰ ਮੁਹੱਬਤ ਦੀਆਂ ਚਿੱਠੀਆਂ ਤਾਂ ਪਹਿਲਾਂ ਵੀ ਇਹਨਾਂ ਨੇ ਦੱਸਤੀਆਂ, ਵਰਬਲੀ ਕਹਿਤਾ ਹੈ ਕੀ ਕੁਝ ਹੋ ਸਕਦਾ ਹੈ, ਪਰ ਫਿਰ ਵੀ ਲੇਕਿਨ ਮਾਨਯੋਗ ਹਾਈ ਕੋਰਟ ਨੇ ਹੁਣ ਨੋਟਿਸ ਜਾਰੀ ਕੀਤਾ ਹੈ। ਆਉਣ ਵਾਲਾ ਸਮਾਂ ਦੱਸੇਗਾ ਕਿ ਆਖਰ ਅੱਗੇ ਇਸ ਚਾਲੀ ਕਰੋੜ ਦੇ ਜ਼ਮੀਨ ਘੁਟਾਲੇ ਦੇ ਵਿੱਚ ਕੀ ਕੁਝ ਨਿਕਲੇਗਾ ਤੇ ਜਿਹੜੇ ਵੱਡੇ ਆਈਏਐਸ ਅਧਿਕਾਰੀਆਂ ਦਾ ਨਾਮ ਵਿੱਚ ਆ ਰਿਹਾ ਹੈ, ਕਿੰਨੇ ਕੁ ਹੋਰ ਮਾਮਲਿਆਂ ਵਿੱਚ ਨਾਮ ਆਏਗਾ। ਕੈਮਰਾ ਪਰਸਨ ਸੁਖਵਿੰਦਰ ਦੇ ਨਾਲ thakur amandeep singh, The Khabarsaar, Chandigarh.